ਸਤਿ ਸ੍ਰੀ ਅਕਾਲ ਜੀ। ਖੇਤ ਆਏ ਸੀ ਤਾਂ ਅੱਜ ਸੋਚਿਆ ਕੁਝ ਸੁਣਾ ਦਈਏ ਤੁਹਾਨੂੰ। ਸੁਣਾਉਣ ਲੱਗੇ ਆ ਤੇ ਜੇ ਚੰਗਾ ਲੱਗਿਆ ਤਾਂ ਭਾਈ ਕਮੈਂਟ ਵੀ ਕਰ ਦਿਓ, ਸ਼ੇਅਰ ਵੀ ਕਰ ਦਿਓ। ਨਾ ਚੰਗਾ ਲੱਗਿਆ ਤਾਂ ਤੁਹਾਡੀ ਮਰਜ਼ੀ। ਕਹਿੰਦਾ, ਘੁੱਟ ਤੀ ਸੰਘੀ ਘੰਡ ਦੇ ਕੋਲੋਂ ਕਰ ਰੋਟੀ ਤੇ ਹਮਲਾ। ਘੁੱਟ ਤੀ ਸੰਘੀ ਘੰਡ ਦੇ ਕੋਲੋਂ ਕਰ ਰੋਟੀ ਤੇ ਹਮਲਾ, ਲੀਰਾਂ ਲੀਰਾਂ ਕਰਤਾ ਤੇਰਾ ਉੱਚਾ ਸੁੱਚਾ ਸ਼ਮਲਾ। ਦਾਸ ਬਣਾਉਣਾ ਚਾਹੁੰਦੇ ਤੈਨੂੰ, ਦਾਸ ਬਣਾਉਣਾ ਚਾਹੁੰਦੇ ਤੈਨੂੰ ਖੋਹ ਖੇਤੀ ਸਰਦਾਰਾ, ਰੋਟੀ ਤੇਰੀ ਤੇ ਕਰਤਾ ਹਮਲਾ ਬੇਪਰਵਾਹ ਯਾਰ। ਦਾਸ ਬਣਾਉਣਾ ਚਾਹੁੰਦੇ ਤੈਨੂੰ ਖੋਹ ਖੇਤੀ ਸਰਦਾਰਾ, ਰੋਟੀ ਤੇਰੀ ਤੇ ਕਰਤਾ ਹਮਲਾ ਬੇਪਰਵਾਹ ਯਾਰ। ਢੱਗੇ ਢੱਗੇ ਵਾਂਗ ਕਮਾ ਕੇ ਦੇਵੇਂ ਢਾਹ।